ਮੇਰਾ ਪੁੱਤ ਲੈ ਜਾ।
ਫਤਿਹਗੜ੍ਹ ਸਾਹਿਬ ਵਿਖੇ ਦਰਸ਼ਨ ਕਰਕੇ ਆ ਰਹੇ ਸ਼ਰਧਾਲੂਆਂ ਦੇ ਨਾਲ ਇੱਕ ਮਾੜਾ ਹਾਦਸਾ ਹੋ ਗਿਆ, ਜਿਸ ਦੇ ਵਿੱਚ ਟਰੈਕਟਰ ਟਰਾਲੀ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਇਹਦੇ ਵਿੱਚ ਦੱਸਿਆ ਗਿਆ ਲੋਕਾਂ ਦੇ ਵੱਲੋਂ ਕਿ ਬੇਕਾਬੂ ਹੋਏ ਇਸ ਟਰੈਕਟਰ ਟਰਾਲੀ ਦੇ ਨਾਲ ਇੱਕ ਟਰੱਕ ਆ ਟਕਰਾਇਆ ਅਤੇ ਉਹ ਉਸ ਸਮੇਂ ਤੱਕ ਨਹੀਂ ਰੁਕਿਆ ਜਦ ਤੱਕ ਦੋ ਜਾਣਿਆਂ ਦੀ ਉਸਨੇ ਜਾਨ ਨਹੀਂ ਲੈ ਲਈ। ਬਾਅਦ ਦੇ ਵਿੱਚ ਜਦੋਂ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਇਸ ਮਾੜੇ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਜਾਨ ਗਈ ਹੈ, ਜੋ ਕਿ ਇੱਕੋ ਹੀ ਨਗਰ ਦੇ ਰਹਿਣ ਵਾਲੇ ਸਨ। ਇੱਕ ਮੁੰਡਾ ਦੋ ਬੱਚਿਆਂ ਦਾ ਪਿਓ ਸੀ, ਉਸ ਦੀ ਜਾਨ ਗਈ, ਜਿਸ ਦਾ ਨਾਮ ਅਵਤਾਰ ਸਿੰਘ ਸੀ ਅਤੇ ਦੂਸਰਾ ਮੁੰਡਾ ਮਹਿਜ਼ 15 ਸਾਲ ਦਾ ਸੀ ਅਤੇ ਉਸ ਦੇ ਨਾ ਤਾਂ ਘਰ ਦੇ ਵਿੱਚ ਪਿਓ ਹੈ ਅਤੇ ਨਾ ਹੀ ਚਾਚਾ ਹੈ। ਚਾਚੇ ਅਤੇ ਪਿਓ ਦੋਹਾਂ ਹੀ ਖਾਨਦਾਨਾਂ ਦੇ ਵਿੱਚ ਇਹ ਇਕਲੌਤਾ ਮੁੰਡਾ ਸੀ, ਇਕਲੌਤਾ ਚਿਰਾਗ ਸੀ, ਜਿਸ ਦੇ ਜਾਣ ਮਗਰੋਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਗਿਆ। ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਇਹ ਬੱਚਾ ਜਦੋਂ 2 ਸਾਲ ਦਾ ਸੀ, ਉਸ ਸਮੇਂ ਹੀ ਇਸ ਦੇ ਪਿਤਾ ਦੀ ਜਾਨ ਚਲੀ ਗਈ। ਬੜੀ ਹੀ ਮਿਹਨਤ ਦੇ ਨਾਲ ਇਸ ਦੀ ਮਾਂ ਅਤੇ ਦਾਦੀ ਦੇ ਵੱਲੋਂ ਇਸ ਨੂੰ ਪਾਲ ਪੋਸ ਕੇ ਵੱਡਾ ਕੀਤਾ ਗਿਆ ਸੀ। ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਤੋਂ ਬਾਅਦ ਵਾਪਸ ਆ ਰਹੇ ਇਸ ਮੁੰਡੇ ਦੇ ਨਾਲ ਹਾਦਸਾ ਹੁੰਦਾ ਅਤੇ ਇਹ 15 ਸਾਲ ਦਾ ਬੱਚਾ ਇਸ ਦੁਨੀਆ ਤੋਂ ਚਲਾ ਗਿਆ। ਇਹ ਮਾੜੀ ਘਟਨਾ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਸਮੇਤ ਪਿੰਡ ਵਾਲੇ ਡੂੰਘੇ ਸਦਮੇ ਦੇ ਵਿੱਚ ਨੇ। ਘਰ ਦਾ ਇਕਲੌਤਾ ਚਿਰਾਗ ਸੀ ਇਹ ਦੋ ਘਰਾਂ ਦਾ। ਇਸ ਪਿੱਛੋਂ ਮਾਂ ਅਤੇ ਦਾਦੀ ਸਮੇਤ ਪੂਰੇ ਪਿੰਡ ਦਾ ਰੋ ਰੋ ਬੁਰਾ ਹਾਲ ਹੋ ਗਿਆ, ਜਿਨ੍ਹਾਂ ਨੂੰ ਯਕੀਨ ਨਹੀਂ ਹੋਇਆ ਕਿ ਇਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਉਹਨਾਂ ਦੇ ਨਾਲ ਕੀ ਭਾਣਾ ਵਰਤਾ ਦਿੱਤਾ ਹੈ। ਹੋਰ ਕੀ ਕੁਝ ਦੱਸ ਰਹੇ ਨੇ ਪਰਿਵਾਰ ਵਾਲੇ, ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਫਲਾਈਓਵਰ ਉਸ ਦੀ ਘਟਨਾ ਹੈ ਜੀ। ਰਾਤ 11:30 ਵਜੇ ਦੇ ਕਰੀਬ ਇਹ ਹਾਦਸਾ ਹੋਇਆ ਹੈ ਔਰ ਇਹ ਜੋ ਮਾਪਿਆਂ ਦਾ ਇਕਲੌਤਾ ਪੁੱਤਰ ਤੁਰ ਗਿਆ, ਟਿੱਪਰ ਦੇ ਨਾਲ ਟੱਕਰ ਹੋਈ ਆ। ਉਹਨਾਂ ਨੇ ਬਹੁਤ ਜ਼ਬਰਦਸਤ ਟੱਕਰ, ਉਹਨੇ ਡੱਕ ਲੈਂਦਾ ਤੇ ਹੋ ਸਕਦਾ ਸੀ ਬੱਚੇ ਦਾ ਬਚਾਅ ਹੋ ਜਾਂਦਾ। ਉਹਨੇ ਧੱਕ ਦੇ ਕੇ ਟਰਾਲਾ ਭਜਾਉਣ ਦੀ ਕੋਸ਼ਿਸ਼ ਕੀਤੀ ਆ ਔਰ ਜਦੋਂ ਬੇਵਸ ਹੋ ਕੇ ਟਰਾਲਾ ਉਹਨਾਂ ਦਾ ਖੜ ਗਿਆ, ਉਸ ਟਾਈਮ ਤੇ ਉਹਨੇ ਡੱਕਿਆ, ਓਨੇ ਟਾਈਮ ਤੱਕ ਇਹਨਾਂ ਸਾਡੇ ਦੋ ਬੱਚਿਆਂ ਦਾ ਨੁਕਸਾਨ ਹੋ ਚੁੱਕਾ ਸੀ। ਤੇ ਬਾਕੀ ਜਿਹੜੇ ਪਿੰਡ ਦੇ ਨਗਰ ਦੇ ਕੁਝ ਬਾਹਰਲੇ ਨਗਰ ਦੀ ਸੰਗਤ ਸੀ ਨਾਲ ਟਰਾਲੇ ਦੇ ਵਿੱਚ, ਕਿਸੇ ਦੀ ਲੱਤ ਟੁੱਟ ਗਈ ਹੈ, ਕਿਸੇ ਦੀ ਬਾਂਹ ਟੁੱਟ ਗਈ ਆ, ਕਿਸੇ ਦੇ ਹੋਰ ਫ੍ਰੈਕਚਰ ਹੋਏ ਨੇ, ਕਿਸੇ ਦੇ ਸਿਰ 'ਚ ਸੱਟ ਆ, ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਬਾਕੀ ਬੱਚਿਆਂ ਦੇ ਵੀ।
ਇਕੱਲਾ ਇਹੀ ਨੌਜਵਾਨ ਸੀਗਾ ਜਿਹਦੀ ਡੈਥ ਹੋਈ ਜਾਂ ਹੋਰ ਵੀ ਪਿੰਡ ਦਾ?
ਨਹੀਂ ਜੀ, ਇੱਕ ਮੇਰੇ ਹੋਰ ਨਗਰ ਦਾ ਨੌਜਵਾਨ, ਉਹ ਸ਼ਾਦੀਸ਼ੁਦਾ, ਛੋਟੇ ਛੋਟੇ ਦੋ ਉਹਦੇ ਬੱਚੇ ਨੇ, ਅਵਤਾਰ ਸਿੰਘ, ਉਸ ਦੀ ਵੀ ਡੈਥ ਹੋਈ। ਉਹਨਾਂ ਦਾ ਘਰ ਪਿੰਡ ਦੇ ਦੂਸਰੀ ਸਾਈਡ ਤੇ ਆ। ਔਰ ਇਹ ਜਿਹੜਾ ਬੱਚਾ ਸਾਡਾ ਪੂਰਾ ਹੋਇਆ ਹੈ, ਇਹਦੀ 15 ਕੁ ਸਾਲ ਦੇ ਕਰੀਬ ਉਮਰ ਸੀ ਔਰ ਦੋਨਾਂ ਘਰਾਂ ਦੇ ਵਿੱਚ ਇਹਦਾ ਬਾਪ ਦਾ ਸਾਇਆ ਪਹਿਲਾਂ ਸਿਰ ਤੋਂ ਉੱਠ ਚੁੱਕਾ ਹੈ। ਘਰ ਦੇ ਹਾਲਾਤ ਪਹਿਲਾਂ ਹੀ ਬਹੁਤ ਖਰਾਬ ਸਨ ਔਰ ਬੱਚਿਆਂ ਦਾ, ਇਸੇ ਬੱਚੇ ਦਾ ਹੀ ਆਸਰਾ ਸੀ ਦੋਵਾਂ ਘਰਾਂ ਨੂੰ। ਚਾਚੇ ਦੀ ਔਰ ਤਾਏ ਦੀ ਇਹਨਾਂ ਦੀ ਪਹਿਲਾਂ ਹੀ ਡੈਥ ਹੋ ਚੁੱਕੀ।
ਤੇ ਇੱਕ ਇਕਲੌਤਾ ਚਿਰਾਗ ਸੀ।
ਇਕਲੌਤਾ ਚਿਰਾਗ ਸੀ ਜੀ। ਔਰ ਸਾਡੇ ਨਗਰ ਨੂੰ ਇਹ ਜਿਹੜੀ ਬਹੁਤ ਜ਼ਿਆਦਾ ਦੁਖਦਾਈ ਘਟਨਾ ਵਾਪਰੀ ਆ, ਨਗਰ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਹੈ ਜੀ।
ਕੀ ਸਰਕਾਰ ਤੋਂ ਕੀ ਅਪੀਲ ਕਰਨਾ ਚਾਹੋਗੇ? ਪਰਿਵਾਰ ਦੇ ਜੇਕਰ ਆਪਾਂ ਗੱਲ ਕਰੀਏ ਤੇ ਹਾਲਾਤ ਕਿਸ ਤਰ੍ਹਾਂ?
ਦੇਖੋ ਜੀ, ਸਰਕਾਰ ਸਾਨੂੰ ਸਾਡੇ ਬੱਚੇ ਤੇ ਨਹੀਂ ਮੋੜ ਸਕਦੀ ਔਰ ਉਹਨਾਂ ਟਰਾਲੇ ਵਾਲੇ ਤੇ ਕਾਰਵਾਈ ਕਰਕੇ, ਬਣਦੀ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਪਰਿਵਾਰ ਨੂੰ, ਇਹੀ ਮੰਗ ਕਰਦੇ ਹਾਂ ਜੀ ਅਸੀਂ।
ਇਹ ਜੀ ਇਥੋਂ ਫਤਿਹਗੜ੍ਹ ਸਾਹਿਬ ਗਏ ਦਰਸ਼ਨ ਮੇਲੇ ਕਰਨ, ਉਥੋਂ ਵਾਪਸ ਆਉਣ ਡਏ ਖੰਨੇ ਲਾਗੇ, ਮਗਰੋਂ ਗੱਡੀ ਵੱਜੀ ਆ, ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ। ਇਹੋ ਹੈਗਾ, ਪਹਿਲੋਂ ਮੇਰਾ ਜਿਹਾ ਭਰਾ ਸੀ, ਦੋਵੇਂ ਉਹ ਵੀ ਪੂਰੇ ਹੋ ਚੁੱਕੇ ਆ। ਮੇਰਾ ਚਾਚਾ ਲੱਗਦਾ ਸੀ, ਉਹ ਵੀ ਪੂਰਾ ਹੋ ਚੁੱਕਾ ਹੈ। ਇਹੋ ਬੇਟਾ ਹੈ ਘਰ ਚ ਕੱਲਾ ਕੱਲਾ ਛੋਟਾ ਜਿਹਾ
ਮਤਲਬ ਇਕਲੌਤਾ ਚਿਰਾਗ ਕਹਿ ਲਈਏ ਵੀ ਘਰ ਦਾ ਜਿਹੜਾ ਉਹ।
ਘਰ ਦਾ ਇਹੋ ਬੱਚਾ ਹੈਗਾ ਇਹ ਘਰ 'ਚ, ਇਹਦਾ ਹੀ ਆਸਰਾ ਹੈ ਮਾਂ ਪਿਓ।
ਕਿੰਨੇ ਭੈਣ ਭਰਾ ਨੇ?
ਇਹ ਜੀ ਦੋ ਭੈਣਾਂ ਤੇ ਇੱਕ ਭਰਾ ਨੇ।
ਵਿਆਹੀਆਂ ਭੈਣਾਂ?
ਇੱਕ ਵਿਆਹੀ ਆ, ਇੱਕ ਛੋਟੀ ਹੈ, ਦੋ ਭੈਣਾਂ ਛੋਟਾ ਹੈ ਬੱਚਾ।
ਮਤਲਬ ਕਿ ਇਸੇ ਤੋਂ ਆਸ ਸੀਗੀ ਵੀ ਕੱਲ ਨੂੰ ਸੁੱਖ ਦਊਗਾ।
ਹਾਂ, ਇਸੇ ਤੋਂ ਆਸ ਹੀ ਸੁੱਖ ਦਊਗਾ। ਜਦੋਂ ਇਹਦਾ ਡੈਡੀ ਦੀ ਡੈਥ ਹੋਈ ਉਦੋਂ 2 ਸਾਲਾਂ ਦਾ ਸੀ ਤੇ ਛੋਟਾ ਜਿਹਾ ਪਾਲਿਆ ਸੀ ਦਾਦੀ ਨੇ ਤੇ ਮਾਤਾ ਨੇ, ਬਹੁਤ ਸਾਰਿਆਂ ਨੇ ਬਹੁਤ ਲਾਡਾਂ ਨਾਲ ਪਾਲਿਆ ਵੀ ਸਾਡਾ ਚਲੋ ਘਰ 'ਚ ਇਹੋ ਇਹਦਾ ਹੀ ਆਸਰਾ ਸੀ, ਉਹੀ ਮਹਾਰਾਜ ਨੇ ਨਹੀਂ ਰਹਿਣ ਦਿੱਤਾ।
ਜੇਕਰ ਗੱਲ ਕਰੀਏ, ਉਹ ਟਰਾਲੇ ਵਾਲਾ ਫੜਿਆ ਗਿਆ?
ਇਹ ਟਰਾਲੇ ਵਾਲਾ ਜਿਹੜਾ ਉਹ ਤਾਂ ਭੱਜ ਗਿਆ। ਅਸੀਂ ਤੇ ਇਹੋ ਮੰਗ ਕਰਦੇ ਵੀ ਉਹ ਤੇ ਕਾਰਵਾਈ ਹੋਣੀ ਚਾਹੀਦੀ ਆ ਵੀ ਜਿੰਨਾ ਸਾਡਾ ਵੀ ਸੰਗਤ ਗਈ ਨੁਕਸਾਨ ਹੋਇਆ, ਕਿ ਲੱਤਾਂ ਟੁੱਟ ਗਈਆਂ, ਕਈਆਂ ਦੀਆਂ ਬਾਹਾਂ ਟੁੱਟ ਗਈਆਂ।